ਹੈਲੋ, ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਆਪਣੇ ਘਰ ਉਹ ਸੁਭਾਗਾ ਦਿਨ ਹੈ ਜਿਸ ਨੂੰ ਹਰ ਇੱਕ ਭੈਣ ਭਰਾ ਉਡੀਕਦਾ। ਅੱਜ ਆਪਣੇ ਘਰ ਆਉਣ ਨੇ ਨੇ ਆਪਣੇ ਦੀਨ ਦੁਨੀਆ ਦੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਕਿਉਂਕਿ ਅੱਜ ਆਪਣੇ ਘਰੇ ਸਹਿਜ ਪਾਠ ਪ੍ਰਕਾਸ਼ ਕਰਨੇ ਹਨ ਤੇ ਉਸ ਦੇ ਸੰਬੰਧ ਦੇ ਵਿੱਚ ਆਪਾਂ ਸਫਾਈਆਂ ਕਰ ਰਹੇ ਹਾਂ। ਪਹਿਲਾਂ ਸਾਰਾ ਆਪਣੇ ਉੱਪਰੋਂ ਸਾਫ਼ ਕੀਤਾ, ਨੀਚੋਂ ਸਾਫ਼ ਕੀਤਾ ਤੇ ਥੋੜ੍ਹੀ ਬਹੁਤੀ ਆਪਾਂ ਸਫਾਈ ਦੀ ਵੀਡੀਓ ਤੁਹਾਡੇ ਸਾਰਿਆਂ ਦੇ ਨਾਲ ਸ਼ੇਅਰ ਕਰ ਰਹੇ ਹਾਂਗੇ। ਤੇ ਅੱਜ ਆਪਾਂ ਗੁਰੂ ਸਾਹਿਬ ਜੀ ਨੂੰ ਘਰ ਲੈ ਕੇ ਆਉਣਾ। ਪਹਿਲਾਂ ਸਹਿਜ ਪਾਠ ਪਾਪਾ ਜੀ ਨੇ ਕਰ ਲਿਆ ਸੀਗਾ, ਕਿਉਂਕਿ ਸੈਂਚੀਆਂ ਤੋਂ ਕਰ ਲਿਆ ਸੀਗਾ, ਤੇ ਆਪਾਂ ਕੱਲ੍ਹ ਨੂੰ ਆਪਣੇ ਘਰ ਭੋਗ ਪੈਣਾ ਹੈ ਤੇ ਉਹਦੀ ਵੀਡੀਓ ਵੀ ਮੈਂ ਤੁਹਾਨੂੰ ਸਾਰੀ ਬਣਾ ਕੇ ਅਪਲੋਡ ਕਰਾਂਗੀ। ਤੇ ਇਹ ਗੁਰੂ ਸਾਹਿਬ ਜੀ ਦਾ ਆਪਾਂ ਨੇ ਜਿੱਥੇ ਪ੍ਰਕਾਸ਼ ਕਰਨਾ, ਉਹ ਸਾਰੇ ਆਪਾਂ ਕਮਰੇ ਨੂੰ ਚੰਗੇ ਤਰੀਕੇ ਨਾਲ ਪਾਣੀ ਨਾਲ ਹੈ ਨਾ ਧੋਵਾਂਗੇ। ਧੋ ਕੇ, ਕਿਉਂਕਿ ਫਿਰ ਸਵੇਰੇ ਟਾਈਮ ਨਹੀਂ ਲੱਗਣਾ ਹੈਗਾ, ਫਿਰ ਆਪਾਂ ਇੱਕ ਦਿਨ ਪਹਿਲਾਂ ਹੀ ਇਹਦੀ ਸਫਾਈ ਕਰ ਦਿੱਤੀ ਹੈਗੀ। ਤੇ ਸਫਾਈ ਕਰਕੇ ਹੁਣ ਆਪਾਂ ਇਹਦੇ ਵਿਛਾਈ ਵਗੈਰਾ ਕਰਾਂਗੇ, ਜਿਹੜੀ ਵੀ ਤੁਹਾਨੂੰ ਉਹ ਵੀਡੀਓ ਤੁਹਾਡੇ ਨਾਲ ਮੈਂ ਸਾਰੀ ਸਾਂਝੀ ਕਰਾਂਗੀ। ਪਰ ਅੱਜ ਮੈਂ ਤੁਹਾਡੇ ਨਾਲ ਇੱਕ ਥੋੜ੍ਹੀ ਜਿਹੀ ਬਸ ਇਹ ਸਫਾਈ ਸਫਾਈ ਦੀ ਵੀਡੀਓ ਸਾਂਝੀ ਕਰ ਰਹੀ ਹਾਂ। ਉਹ ਮੈਂ ਕੱਲ੍ਹ ਨੂੰ ਜਿਹੜੀ ਆਪਣੇ ਭੋਗ ਦੀ ਆਪਾਂ ਵੀਡੀਓ ਪਾਵਾਂਗੇ, ਉਹਦੇ ਵਿੱਚ ਵੀ ਕਿਵੇਂ ਅਸੀਂ ਤਿਆਰੀ ਕੀਤੀ, ਕੀ ਕੀ ਤਿਆਰੀ ਕੀਤੀ, ਉਹ ਤੁਹਾਡੇ ਨਾਲ ਸਾਰੀ ਆਪਾਂ ਵੀਡੀਓ ਹੈ ਨਾ ਸਾਂਝੀ ਕਰਾਂਗੇ, ਕਿਉਂਕਿ ਵੀਡੀਓ ਫਿਰ ਆਪਾਂ ਇਕੱਠੀ ਪਾਉਣੇ ਲੰਬੀ ਹੋ ਜਾਏਗੀ। ਤੇ ਗੁਰੂ ਸਾਹਿਬ ਜੀ ਘਰ ਆਉਣ, ਇਸ ਤੋਂ ਵੱਡੀ ਹੈ ਨਾ ਆਪਣੇ ਵਾਸਤੇ ਖੁਸ਼ੀ ਕੀ ਹੋ ਸਕਦੀ ਹੈਗੀ। ਇਹ ਆਪਣੀ ਬਾਹਰ ਦੀ ਨਾ ਸਫਾਈ ਹੈਗੀ, ਬਾਹਰੋਂ ਵੀ ਆਪਾਂ ਨੇ ਸਾਰਾ ਧੋਤਾ ਸੀਗਾ ਉੱਪਰੋਂ, ਕਿਉਂਕਿ ਜਦੋਂ ਗੁਰੂ ਸਾਹਿਬ ਨੇ ਘਰ ਆਉਣਾ ਹੋਵੇ ਤਾਂ ਪਿਆਰ ਦੇ ਨਾਲ ਆਪਾਂ ਨਾ ਜਦੋਂ ਬੁਲਾਉਂਦੇ ਹਾਂ, ਜਦੋਂ ਮੈਂ ਵੀਡੀਓ ਪਾਈ ਸੀ ਉਹ ਵਿਆਹ ਵਾਲੀ ਹੈ ਨਾ, ਉਸੇ ਤਰੀਕੇ ਨਾਲ ਜਦੋਂ ਆਪਾਂ ਵਾਹਿਗੁਰੂ ਜੀ ਨੂੰ ਬੁਲਾਉਂਦੇ ਹਾਂ ਤਾਂ ਤਿਆਰੀਆਂ ਵੀ ਉਸੇ ਤਰੀਕੇ ਨਾਲ ਕਰਿਆ ਕਰੋ ਜਿਵੇਂ ਆਪਾਂ ਰਿਸ਼ਤੇਦਾਰਾਂ ਦੇ ਆਉਣ 'ਤੇ ਕਰਦੇ ਹਾਂ ਨਾ। ਆਪਾਂ ਨੂੰ ਹੁੰਦਾ ਵੀ ਰਿਸ਼ਤੇਦਾਰਾਂ ਨੇ ਆਉਣਾ, ਅਤੇ ਆਪਣੇ ਘਰੇ ਗੁਰੂ ਸਾਹਿਬ ਆਪਾਂ ਹੈ ਨਾ ਗੱਡੀ ਦੇ ਵਿੱਚ ਹੀ ਲੈ ਕੇ ਆਏ ਸੀਗੇ, ਕਿਉਂਕਿ ਤੁਰ ਕੇ ਪੈਦਲ ਫਿਰ ਹੈ ਨਾ ਤੁਹਾਨੂੰ ਪਤਾ ਹੀ ਹੈ ਵੀ ਅੱਜ ਕੱਲ੍ਹ ਕੌਣ ਆਉਂਦਾ ਹੈਗਾ ਨਾ, ਫਿਰ ਉਨੀ ਮਰਿਆਦਾ ਨਹੀਂ ਹੁੰਦੀ, ਕੋਈ ਅੰਮ੍ਰਿਤਧਾਰੀ ਨਹੀਂ ਹੁੰਦਾ, ਕਿਸੇ ਦਾ ਕੇਸੀ ਇਸ਼ਨਾਨ ਨਹੀਂ ਕੀਤਾ ਹੁੰਦਾ। ਅਸੀਂ ਇਸੇ ਤਰੀਕੇ ਨਾਲ ਨਾ ਸਾਰਾ ਪਰਿਵਾਰ ਹੀ ਗੁਰੂ ਸਾਹਿਬ ਜੀ ਨੂੰ ਲੈਣ ਜਾਂਦੇ ਹਾਂ। ਅਤੇ ਆਪਾਂ ਪਹਿਲਾਂ ਤਾਂ ਸਾਰੇ ਸਫਾਈ ਕਰਕੇ ਬਾਹਰੋਂ ਸੜਕ ਦੀ ਹੈ ਨਾ ਫਿਰ ਲੈ ਕੇ ਆਉਂਦੇ ਹੁੰਦੇ ਸੀਗੇ, ਪਰ ਹੁਣ ਮਰਿਆਦਾ ਨਾ ਰੱਖਣ ਕਰਕੇ ਹੈ ਨਾ ਫਿਰ ਆਪਾਂ ਘਰ ਘਰ ਦੇ ਪਰਿਵਾਰ ਅਸੀਂ ਪੰਜ ਮੈਂਬਰ ਘਰ ਦੇ ਜਾਂਦੇ ਹਾਂ ਅਤੇ ਫਿਰ ਗੁਰੂ ਸਾਹਿਬ ਜੀ ਨੂੰ ਘਰ ਲੈ ਕੇ ਆਉਂਦੇ ਹਾਂ। ਅਤੇ ਪਾਪਾ ਜੀ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਪਾਠ ਕਰਦੇ ਆ, ਪਤੀ ਜੀ ਵੀ ਮੇਰੇ ਹੈ ਨਾ, ਉਹਨਾਂ ਦੀ ਵੀ ਸੰਥਿਆ ਕੀਤੀ ਹੋਈ ਹੈਗੀ। ਅਤੇ ਬਾਕੀ ਸਾਰੇ ਪਰਿਵਾਰ 'ਤੇ ਜਿੰਨੀ ਕੁ ਵਾਹਿਗੁਰੂ ਜੀ ਦੀ ਮਿਹਰ ਹੈਗੀ ਹੈ ਨਾ, ਸਾਰੇ ਵਾਹਿਗੁਰੂ ਜੀ ਦੇ ਲੜ ਲੱਗੇ ਹੋਏ ਨੇ। ਬਸ ਇਹੀ ਮੈਂ ਕਹਿੰਦੀ ਹਾਂ ਵੀ ਜਿੰਨੇ ਵੀ ਭੈਣ ਭਰਾ ਮੇਰੇ ਮੇਰੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਘਰ ਵੀ ਵਾਹਿਗੁਰੂ ਜੀ ਇਹ ਖੁਸ਼ੀਆਂ ਲੈ ਕੇ ਆਉਣ। ਅਤੇ ਗੁਰੂ ਸਾਹਿਬ ਜੀ ਦੀ ਕਿਵੇਂ ਤਿਆਰੀ ਕੀਤੀ ਸੀ ਅਸੀਂ ਨੇ, ਜਿਹੜੀ ਹੈ ਨਾ ਅੰਦਰ ਬਸਾਈ ਵਗੈਰਾ ਕੀਤੀ ਹੈਗੀ, ਉਹਦੀ ਮੈਂ ਤੁਹਾਨੂੰ ਹੈ ਨਾ ਪ੍ਰੋਪਰ ਵੀਡੀਓ ਫਿਰ ਅਪਲੋਡ ਕਰੂੰਗੀ, ਕਿਉਂਕਿ ਫਿਰ ਹਜੇ ਮੇਰੇ ਕੋਲ ਟਾਈਮ ਨਹੀਂ ਸੀਗਾ। ਅਤੇ ਫਿਰ ਆਪਾਂ ਗੁਰੂ ਸਾਹਿਬ ਜੀ ਨੂੰ ਘਰ ਲੈ ਆਏ। ਅਤੇ ਦੇਖੋ, ਇਹ ਇੱਕ ਖੁਸ਼ੀਆਂ ਭਰਿਆ ਦਿਨ ਹੁੰਦਾ ਹੈ ਨਾ ਜਦੋਂ ਗੁਰੂ ਸਾਹਿਬ ਆਪਣੇ ਘਰਾਂ ਦੇ ਵਿੱਚ ਚਰਨ ਪਾਉਂਦੇ ਨੇ, ਕਿਉਂਕਿ ਕਲਯੁੱਗ ਦਾ ਸਮਾਂ ਹੈਗਾ, ਆਪਾਂ ਹੋਰ ਪੁੱਠੇ ਪਾਸੇ ਹੈ ਨਾ ਡੀ ਜੇ ਪਾਰਟੀਆਂ ਸਿਨੇਮਿਆਂ 'ਤੇ ਬਹੁਤ।
ਕਰਦੇ ਹਾਂ, ਪਰ ਜਿਹੜਾ ਆਪਣਾ ਦੀਨ ਦੁਨੀ ਦਾ ਪਾਤਸ਼ਾਹ ਜਿਹਨੇ ਆਪਾਂ ਨੂੰ ਸਭ ਕੁਛ ਦੇਣਾ ਹੈ, ਉਹਦੇ ਵਾਸਤੇ ਹੈ ਨਾ ਆਪਾਂ ਥੋੜ੍ਹੀ ਜਿਹੀ ਘੋਲ ਕਰ ਜਾਂਦੇ ਹਾਂ। ਪਰ ਵਾਹਿਗੁਰੂ ਜੀ ਦੀ ਬਹੁਤ ਮਿਹਰ ਹੈ ਕਿ ਹਰ ਸਾਲ ਆਪਣੇ ਘਰ ਗੁਰੂ ਸਾਹਿਬ ਜੀ ਜ਼ਰੂਰ ਬਿਰਾਜਦੇ ਨੇ। ਕਈ ਵਾਰੀ ਸਾਲ ਦੇ ਵਿੱਚ ਦੋ ਤਿੰਨ ਵਾਰ ਵੀ ਹੈ ਨਾ ਹੋ ਜਾਂਦਾ, ਪਰ ਨਹੀਂ ਇੱਕ ਵਾਰ ਜ਼ਰੂਰ ਆਉਂਦੇ ਹੈ। ਅਤੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਗੁਰੂ ਸਾਹਿਬ ਜੀ ਵਾਸਤੇ ਵਾਹਿਗੁਰੂ ਜੀ ਲਿਖ ਕੇ ਕਮੈਂਟ ਦੇ ਵਿੱਚ ਜ਼ਰੂਰ ਲਿਖਣਾ। ਅਤੇ ਬੇਟਾ ਇਹਨੂੰ ਵੀ ਬੜਾ ਸ਼ੌਂਕ ਹੁੰਦਾ ਜਦੋਂ ਗੁਰੂ ਸਾਹਿਬ ਘਰੇ ਲੈ ਕੇ ਆਉਂਦੇ ਨੇ, ਫਿਰ ਉਹ ਕਹਿੰਦਾ ਵੀ ਮੈਂ ਚੌਰ ਸਾਹਿਬ ਕਰਨਾ, ਅਤੇ ਮੈਂ ਫਿਰ ਪਰਫਿਊਮ ਗੁਰੂ ਸਾਹਿਬਾਂ ਜੀ 'ਤੇ ਹੈ ਨਾ ਇਤਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਆਪਾਂ ਨੇ ਛਿੜਕਿਆ, ਕਿਉਂਕਿ ਖੁਸ਼ਬੂ ਸਾਰੀ ਜ਼ਿਆਦਾ ਨਾ ਜ਼ਰੂਰੀ ਹੁੰਦੀ ਹੈ। ਧੂਫ, ਜੋਤ ਜੋ ਵੀ ਆਪਾਂ ਨੇ ਲਗਾਉਣੀ ਹੈ ਪਿਆਰ ਦੇ ਵਿੱਚ, ਮਰਿਆਦਾ ਦੇ ਵਿੱਚ ਹੈ ਨਾ ਜ਼ਰੂਰ ਕਰੋ। ਅਤੇ ਗੁਰੂ ਸਾਹਿਬ ਜੀ ਆਪਣੇ ਪ੍ਰਕਾਸ਼ ਕੀਤੇ ਅਤੇ ਪਾਪਾ ਜੀ ਫਿਰ ਹੁਕਮਨਾਮਾ ਲੈਣ ਲਈ ਬੈਠੇ। ਸਾਡੇ ਪਾਪਾ ਜੀ ਵੀ ਗ੍ਰੰਥੀ ਸਿੰਘ ਮਲਕੇ ਦੀ ਡਿਊਟੀ ਵੀ ਨਿਭਾ ਲੈਂਦੇ ਨੇ, ਪਰ ਇਹ ਇੱਦਾਂ ਦੇ ਗ੍ਰੰਥੀ ਨੇ ਕਿ ਭੇਟਾ ਤੋਂ ਰਹਿਤ ਕਰਦੇ ਨੇ ਅਤੇ ਆਨੰਦ ਕਾਰਜ ਵੀ ਹੈ ਨਾ ਬਹੁਤ ਕੁੜੀਆਂ ਦੇ ਕਰਵਾਏ ਨੇ। ਮੇਰੀ ਗੁੜੀਆ ਨਾ ਹੁਣ ਇੱਕ ਟਿਊਸ਼ਨ 'ਤੇ ਲੱਗੀ ਹੋਈ ਹੈ ਮੈਡਮ ਕੋਲੇ, ਅਤੇ ਜਦੋਂ ਫੀਸ ਦੇਣ ਲੱਗੀ ਤਾਂ ਉਹਨੇ ਅੱਧੇ ਪੈਸੇ ਨਾ ਵਾਪਸ ਕਰਤੇ, ਅਤੇ ਗੁੜੀਆ ਨੇ ਪੁੱਛਿਆ ਵੀ ਮੈਮ ਤੁਸੀਂ ਮੈਨੂੰ ਇਹ ਪੈਸੇ ਕਿਉਂ ਵਾਪਸ ਕੀਤੇ ਨੇ? ਤਾਂ ਉਹਨੇ ਕਿਹਾ ਵੀ ਤੇਰੇ ਪਾਪਾ ਜੀ ਨੇ, ਤੇਰੇ ਦਾਦਾ ਜੀ ਨੇ ਵੀ ਮੇਰੀ ਮੰਮਾ ਜੀ ਦੇ ਹੈ ਨਾ ਆਨੰਦ ਕਾਰਜ ਕਰਵਾਏ ਸੀਗੇ, ਆਨੰਦ ਕਾਰਜ ਕਰਵਾਉਣ ਦੀ ਭੇਟਾ ਨਹੀਂ ਲੈਂਦੇ ਹੈਗੇ ਤੇਰੇ ਪਾਪਾ ਜੀ, ਵੀ ਮੈਂ ਤਾਂ ਤੁਹਾਨੂੰ ਇਹ ਗੁਰਦਕਸ਼ਨਾ ਹੈ ਨਾ ਭੇਟਾ ਦੇ ਰਹੀ ਹੈਗੀ। ਅਤੇ ਦੇਖੋ ਇੱਕ ਹੈ ਨਾ ਖੁਸ਼ੀ ਹੁੰਦੀ ਹੈ ਬਹੁਤ ਮਨ ਨੂੰ, ਪਰ ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਹੈ ਕਿ ਵਾਹਿਗੁਰੂ ਜੀ ਦਸਾਂ ਨਹੁੰਆਂ ਦੀ ਕਿਰਤ ਦਾ ਫਲ ਬਖਸ਼ਿਓ, ਬਸ ਕਦੇ ਵੀ ਹੈ ਨਾ ਬਸ ਆਪਣੇ ਚਰਨਾਂ ਨਾਲ ਜੋੜ ਕੇ ਰੱਖਿਓ। ਅਤੇ ਵਾਹਿਗੁਰੂ ਜੀ ਨੇ ਸਾਰੇ ਪਰਿਵਾਰ ਨੂੰ ਜਿੰਨਾ ਜਿੰਨਾ ਕੁ ਆਪਦੇ ਨਾਲ ਜੋੜਿਆ ਹੋਇਆ ਹੈ, ਸਾਰਿਆਂ ਦੇ ਪਰਿਵਾਰਾਂ ਦੇ ਵਿੱਚ ਇਹ ਖੁਸ਼ੀਆਂ ਲੈ ਕੇ ਆਉਣ। ਸਾਡੇ ਪਾਪਾ ਜੀ, ਮੇਰੇ ਪਤੀ ਜੀ, ਬੇਟਾ ਵੀ, ਬੇਟੀ ਵੀ ਹੈ ਨਾ ਸ਼ੁੱਧ ਬਾਣੀ ਪੜ੍ਹ ਲੈਂਦੀ ਹੈ, ਅਤੇ ਮੈਂ ਵੀ ਜਿੰਨੀ ਕੁ ਵਾਹਿਗੁਰੂ ਜੀ ਦੀ ਬਖਸ਼ਿਸ਼ ਹੈ, ਮੰਮੀ ਜੀ ਸਾਡੇ ਅਨਪੜ੍ਹ ਨੇ ਪਰ ਫਿਰ ਵੀ ਉਹ ਗੁਰਬਾਣੀ ਦੀ ਬਹੁਤ ਗਿਆਨ ਰੱਖਦੇ ਆ। ਬਾਕੀ ਜੋ ਜੋ ਵੀ ਆਪਾਂ ਪਾਠ 'ਤੇ ਹੈ ਨਾ ਕਰਾਂਗੇ, ਕਿੱਦਾਂ ਆਪਾਂ ਨੇ ਕੀ ਕੀ ਬਣਾਇਆ ਸੰਗਤਾਂ ਵਾਸਤੇ, ਕਿੱਦਾਂ ਆਪਾਂ ਲੰਗਰ ਬਣਾਇਆ, ਕੀ ਆਪਣੇ ਤਿਆਰੀ ਕੀਤੀ ਸੀ, ਕੀ ਸਾਰਾ ਕੁਛ ਮੈਂ ਤੁਹਾਨੂੰ ਹੈ ਨਾ ਵੀਡੀਓ ਅਪਲੋਡ ਕਰੂੰਗੀ। ਅੱਜ ਇੰਨੀ ਕੁ ਵੀਡੀਓ ਮੈਂ ਤੁਹਾਡੇ ਵਾਸਤੇ ਹੈ ਨਾ ਲੈ ਕੇ ਆਈ ਹੈਗੀ। ਅਤੇ ਹੁਕਮਨਾਮਾ ਲੈ ਕੇ ਆਪਾਂ ਫਿਰ ਅਰਦਾਸ ਕੀਤੀ, ਪ੍ਰਸ਼ਾਦਾ ਤਿਆਰ ਕੀਤਾ ਸੀਗਾ, ਉਹਨੂੰ ਵੀ ਭੋਗ ਲਵਾਇਆ ਅਤੇ ਸਾਰੇ ਪਰਿਵਾਰ ਨੇ ਇਸ ਤਰੀਕੇ ਦੇ ਨਾਲ। ਅਸੀਂ ਦੇਖੋ ਮੈਂ ਪਹਿਲਾਂ ਵੀ ਦੱਸਿਆ ਵੀ ਅਸੀਂ ਰਿਸ਼ਤੇਦਾਰਾਂ ਨੂੰ ਬਹੁਤ ਘੱਟ ਬੁਲਾਉਂਦੇ ਹਾਂ ਹੈ ਨਾ, ਕਿਉਂਕਿ ਫਿਰ ਰਿਸ਼ਤੇਦਾਰਾਂ 'ਚ ਉਲਝ ਜਾਂਦੇ ਹਾਂ ਅਤੇ ਜਿਹੜੇ ਵਾਹਿਗੁਰੂ ਜੀ ਪਾਤਸ਼ਾਹ ਆਪਣੇ ਘਰੇ ਆਏ ਹੁੰਦੇ ਨੇ ਨਾ, ਉਹਨਾਂ ਦੀ ਮਰਿਆਦਾ ਆਪਾਂ ਉਨੀ ਨਹੀਂ ਰੱਖ ਪਾਉਂਦੇ। ਤਾਂ ਆਪਾਂ ਹੁਣ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।